ਕਿੱਡੇ ਕਿੱਡੇ ਮੱਛ ਹੈ?
ਮੱਛ ਬਹੁਤ ਵੱਡਾ ਵੱਡਾ ਹੈ।
ਕਿੱਡੇ ਕਿੱਡੇ?
ਕਿੱਡਾ ਵੱਡਾ ਮੱਛ ਹੈ, ਦੇਖਿਆ ਤੂੰ ਕਿਆ ਮੈਂ ਪੱਟ ਕੀ
<laughs>
ਤੇ ਕੋਲੇ ਜਾ ਤੂੰ।
ਕੋਲੇ ਆਏ ਕਿ ਵਿੱਚ ਵੜ ਕੇ ਹੁਣ ਬਣਾ ਲਈਏ ਕਿ ਵਿੱਚ ਕਿਹਦੇ ਹੈ ਕਿਹਦੇ? ਇਹ ਇਹਦਾ ਸਟਾਈਲ ਮੈਨੂੰ ਸਾਰਿਆਂ ਨਾਲੋਂ ਵਧੀਆ ਲੱਗਿਆ ਹੈ ਨਾ। ਓਏ ਸਨਾ, ਤੇਰਾ ਸਟਾਈਲ ਬਹੁਤ ਘੈਂਟ ਹੈ ਖਾਣ ਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਦੀ ਹੋ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਜੀ ਆਪਣੀ ਫੁਲਵਾੜੀ, ਜਿਹੜੀ ਆਪਾਂ ਕਿਆਰੀਆਂ ਤਿਆਰ ਕਰੀਆਂ। ਇਹ ਤੁਹਾਨੂੰ ਮੈਂ ਰੋਜ਼ ਦਿਖਾਇਆ ਕਰੂੰਗਾ ਜੀ। ਆਹ ਦੇਖੋ, ਅੱਜ ਐਡੇ ਐਡੇ ਹੋ ਗਏ ਜੀ ਆਪਣੇ ਪੌਦੇ। ਉਹ ਦੇਖੋ ਜੀ, ਆ ਇਸ ਵੱਟ ਤੇ ਵੀ ਪੂਰੇ, ਇਸ ਵੱਟ ਤੇ ਤਾਂ ਪੂਰੇ ਸਾਰੇ ਹੀ ਉੱਗ ਗਏ ਤੇ ਇਸ ਤੇ ਅਜੇ ਥੋੜ੍ਹੇ ਥੋੜ੍ਹੇ ਉੱਗੇ ਜੀ। ਇਹ ਤੁਹਾਨੂੰ ਮੈਂ ਇਹ ਤੁਹਾਨੂੰ ਰੋਜ਼ ਦੀ ਰੋਜ਼ ਦਿਖਾਇਆ ਕਰੂੰਗਾ ਮੈਂ ਵੀ, ਜਿਵੇਂ ਜਿਵੇਂ ਰੋਜ਼ ਦੀ ਰੋਜ਼ ਜਿਵੇਂ ਵੱਡੇ ਹੋਣਗੇ ਉਸ ਉਸ ਤਰੀਕੇ ਨਾਲ ਤੁਹਾਨੂੰ ਦਿਖਾਊਂਗਾ ਮੈਂ ਵੀ, ਰੋਜ਼ ਦੀ ਰੋਜ਼ ਦਿਖਾਇਆ ਕਰੂੰਗਾ, ਭਲਾ ਤੁਸੀਂ ਦੇਖੋ ਨਾ ਦੇਖੋ। ਇਹ ਹੁਣ ਜਿਵੇਂ ਆਪਾਂ ਬੀਜਿਆ ਇਸ ਤੋਂ ਲੈ ਕੇ ਤੇ ਜਦੋਂ ਤੱਕ ਆਪਾਂ ਪੱਟਾਂਗੇ ਉਦੋਂ ਤਾਈਂ ਦਿਖਾਈ ਜਾਊਂਗਾ ਹਰ ਬਲੌਗ ਦੇ ਵਿੱਚ ਤੁਹਾਨੂੰ। ਤੇ ਹੁਣ ਆਪਾਂ ਆਹ ਖਾਣਾ ਖਾਣ ਲੱਗੇ ਹਾਂ ਜੀ। ਅੱਜ ਮੂੰਗੀ ਦੀ ਦਾਲ ਹੈ ਤੇ ਲੱਸੀ, ਤੇ ਇਹ ਤਾਂ ਪਹਿਲਾਂ ਪਹਿਲਾਂ ਹੀ ਠੋਕਣ ਲੱਗ ਗਏ। ਤੇ ਹੁਣ ਆਪਾਂ ਵੀ ਖਾਂਦੇ ਹਾਂ ਜੀ ਰੋਟੀ, ਖਾ ਕੇ ਤੇ ਫਿਰ ਆਪਾਂ ਚੱਲਾਂਗੇ ਬਾਹਰ। ਬਾਹਰ ਅੱਜ ਬਾਹਰ ਦਾ ਸੀਨ ਦਿਖਾਵਾਂਗੇ ਤੁਹਾਨੂੰ। ਬਾਹਰ ਆਪਣੇ ਛੱਪੜ ਦੇ ਉੱਤੇ ਵੀ, ਆਪਣੇ ਛੱਪੜ ਸਾਫ਼ ਕਰਿਆ, ਉੱਥੇ ਜਾ ਕੇ ਆਪਾਂ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਤੇ ਹੁਣ ਖਾ ਲਈਏ ਰੋਟੀਆਂ ਆਪਾਂ। ਹਾਂਜੀ, ਹੁਣ ਕੁਨਾਲ ਤੇ ਸਨਾ ਆ ਗਏ ਜੀ। ਕੁਨਾਲ ਰੋਟੀ ਨਹੀਂ ਖਾਂਦਾ ਹੁਣ, ਤੇ ਉਹ ਸਨਾ ਦਾ ਲੱਸੀ ਪੀ ਜਾਂਦੀ ਹੈ, ਕੁਨਾਲ ਤਾਂ ਜਮਾਂ ਲੱਸੀ ਦੇ ਹੱਥ ਨਹੀਂ ਲਾਉਂਦਾ।
ਡੈਡੀਆ, ਡੈਡੀਆ, ਡੈਡੀਆ,
ਤੇ ਆਪਾਂ ਰੋਟੀ ਪਾਣੀ ਕੰਪਲੀਟ ਕਰਤਾ ਜੀ। ਤੇ ਸਨਾ ਤਾਂ ਰੋਟੀ ਖਾ ਲਈ, ਹੁਣ ਨਹੀਂ ਖਾਂਦਾ, ਇਹ ਇਕੱਲੇ ਲੱਸੀ ਪੀਊਗੀ।
ਡੈਡੀਆ।
ਹਾਂ ਹਾਂਜੀ, ਹੁਣ ਆਪਾਂ ਆ ਚੁੱਕੇ ਹਾਂ ਜੀ ਆਪਣੇ ਛੱਪੜ ਤੇ। ਸਨਾ ਹੋਰੇ ਇੱਥੇ ਖੇਡੀ ਜਾਂਦੇ ਆ, ਦੇਖੋ। ਹਾਂ ਸਨਾ, ਇੱਥੇ ਗੱਡੇ ਤੇ ਡਿੱਗ ਪਿਆ ਫੇਰ ਯਾਰ, ਤੂੰ ਐਂ ਕਿਵੇਂ ਖੇਡਦਾ ਯਾਰ ਤੂੰ? ਹੈਂ, ਇਧਰ ਆ, ਸਾਡੀ ਪਰੀ ਆਈ ਹੈ ਜੀ, ਬੜੀ ਸਿਆਣੀ ਪਰੀ ਹੈ ਸਾਡੀ ਇਹ। ਕਹਿੰਦੇ ਹੈਲੋ ਗਾਇਸ, ਐਂ ਕਹਿੰਦੇ ਹੈਲੋ ਗਾਇਸ, ਐਂ ਕਰਦੇ
ਹੈਲੋ। ਹੈਲੋ ਜੀ ਗਾਇਸ।
ਗਾਇਸ ਗਾਇਸ ਗਾਇਸ, ਕਹਿੰਦੇ ਹੈਲੋ ਗਾਇਸ।
ਹੈਲੋ ਗਾਇਸ।
ਹਾਂਜੀ, ਤੇ ਆ ਸਾਡੇ ਛੱਪੜ ਦਾ ਹਾਲ ਹੈ ਜੀ, ਦੇਖ ਲਓ ਕਿਵੇਂ ਗੰਦ ਮੰਦ ਆ।
ਪਰੇ
ਦੇਖੋ ਜੀ, ਗੰਦਾ ਪਾਣੀ।
ਗਾਇਸ।
ਇਹਦੇ ਵਿੱਚ ਦੋ ਆਪਣੇ ਉਹ ਮਿਲੀਆਂ ਸੀਗੀਆਂ ਕੱਲ, ਦੋ ਦੋ ਮੱਛੀਆਂ ਮਿਲੀਆਂ ਸੀ ਇਹਦੇ ਵਿੱਚ।
ਡੈਡੀ ਫੇਰ ਕਰਨਾ ਕਰੋ।
ਆ ਦੇਖੋ, ਆ ਦੇਖੋ ਗਾਇਜ਼, ਇਹਨਾਂ ਦੋਨਾਂ ਦੇ ਵਿੱਚੋਂ ਵੀ ਇੱਕੋ ਜਿਹੀਆਂ ਦੋਵੇਂ, ਇਹਨਾਂ ਨੂੰ ਪਛਾਣ ਹੀ ਨਹੀਂ ਸਕਦਾ ਵੀ ਕੌਣ ਸਨਾ ਹੈ। ਤੇ ਇਹ ਤਾਂ ਨਾਂ ਕਸ਼ਿਸ਼ ਹੈ ਜੀ, ਕਸ਼ਿਸ਼ ਹਨਾ, ਕਸ਼ਿਸ਼ ਹੈ ਨਾ ਤੇਰਾ ਨਾਂ?
ਡੈਡੀ,
ਕਸ਼ਿਸ਼ ਹੈ ਇਹਦਾ ਨਾਂ ਤੇ ਇਹਦਾ ਨਾਂ ਸਨਾ ਹੈ, ਤੇ ਦੋਨਾਂ ਦੋਨੇ ਇੱਕੋ ਜਿਹੀਆਂ ਹੈ।
ਡੈਡੀਆ।
ਹੈਂ
ਗੇਰੇ ਮੰਨਦੇ ਹੁਣ ਬਾਰਾਂ ਦਾ ਟਾਈਮ।
ਗਿਆ ਵਰੇ ਤੇ ਆ ਗਈ ਮਤਲਬ ਨਾ, ਇਹ ਦੇਖੀ ਵੀ ਜਾਂਦੇ ਉਧਰ।
ਲਾ ਲੈਂਦੇ ਕਿ ਚੱਲ।
ਹੈਂ, ਤੇ ਆਏ ਨਹੀਂ।
ਨੇੜੇ ਜਾ ਕੇ ਬਣਾ, ਤੂੰ ਵੀ ਕੋਲੇ ਬਣਾ ਵੀਡੀਓ, ਜਾ ਕੇ ਵੀਡੀਓ ਬਣਾਉਣੀ ਹੈ। ਉਹ ਰਿਪੋਰਟਰ ਨਾਲ ਹੁੰਦਾ ਨਾ ਇਹਨਾਂ ਦਾ।
ਹਾਂ, ਰਿਪੋਰਟਰ ਨਾਲ ਹੁੰਦਾ।
ਹਾਂ, ਤੇ ਜਾ ਕੋਲੇ ਜਾ।
ਅੱਜ ਉਹ ਤੇ ਆਏ ਨਹੀਂ ਮਿਲਦਾ ਜੇ।
ਇੱਧਰ ਸੀ, ਇੱਧਰ ਜੇ ਸੀ ਆ ਜਿਆਦੇ ਆ ਜਿੱਥੇ ਕਾਗਜ਼ ਹੈ ਇੱਧਰ ਆਪਣੇ ਖੜਾ ਫਰਜ਼ ਇਹ ਚ ਸੀ ਇੱਧਰ।
ਹੈਂ, ਇੱਥੇ ਐ ਚ ਤਾਂ ਕਿੱਥੇ ਤੇ ਆਉਂਦੀ ਯਾਰ, ਇੰਨੇ ਉਜਾੜ ਚ ਯਾਰ
ਇਹ ਚ ਵੜ ਜਾਣਾ, ਇਹ ਭਾਲ ਲੈਣਾ।
ਵੜਿਆ ਵੀ ਨਹੀਂ ਜਾਂਦਾ ਇਹਦੇ ਵਿੱਚ।
ਲੀੜੇ ਲਾਹ ਕੇ ਵੜ ਜਾਣਾ, ਲੀੜੇ ਲਾਹ ਦੇ ਨਾ ਓਏ।
ਹਾਂ, ਨੇੜੇ ਲਾ ਜਾਓ।
ਲੀੜੇ ਤਾਂ ਨਾ ਲਿਪੜਨਗੇ ਕੰਜਰ ਦਾ, ਜੇ ਗਾਰ ਦੇ ਛਿੱਟੇ ਪੈਣਗੇ ਤਾਂ ਠੀਕ। ਤੇ ਕੋਲੇ ਜਾ ਤੂੰ।
ਕੋਲੇ ਆਏ ਕਿ ਵਿੱਚ ਵੜ ਕੇ ਹੁਣ ਬਣਾ ਲਈਏ ਕਿ ਵਿੱਚ
ਵਿੰਗੀ ਵੀਡੀਓ ਲ ਵਿੰਗੀ ਲਗਾ ਬਾਹਰ ਲਗਾ ਦੀ ਆਡੀਓ ਸੱਜ।
ਕਿਹਦੇ? ਹੈਂ,
ਵਿੰਗੀ ਆਡੀਓ ਲਗਾ ਦੀ ਸੱਜ।
ਕਿਹਦੇ?
ਵਿੰਗੀ ਕੇ ਨਾ ਵਿੰਗੀ ਉਹ ਜੰਗਲਾਂ ਮੇ ਫਿਰੇ ਕਰੇ ਨਾ ਉਹ।
ਅੱਛਾ, ਬੇਰ ਗਰੇਲ
ਹਾਂ, ਵਿੰਗੀ ਵਿੰਗ ਲਗਾ ਦੀ ਆਡੀਓ ਸੱਜ।
ਤੇ ਆ ਗਈ ਕੇ ਤੇ ਆ ਗਈ ਓਏ, ਇੱਧਰ ਆ ਬੈਠੀ ਓਏ ਇੱਧਰ।
ਓਏ ਆ ਬੈਠੀ।
ਆ ਗੱਟਾ ਤਾਂ ਹੈਗਾ ਸਾਡੇ ਕੋਲੇ।
ਗੱਟਾ ਫੜਾ ਫੜਾ ਜਤਾ ਆਵੇ ਕਿਤੇ ਪਜਾਮੇ ਚ ਹੀ ਪਾ ਲਾਂਗੇ।
ਫੜ ਕੇ ਹਟਣਗੇ ਮਤਲਬ ਮੰਨਦੇ ਨਹੀਂ ਅੱਜ, ਮੰਨਦੇ ਨਹੀਂ ਇਹ ਤੇ।
ਮੈਂ ਤਾਂ ਕੋਈ ਵੇਖਿਆ ਨਹੀਂ ਨਾ।
ਮੱਛੀਆਂ ਭਾਲਦੇ ਮੱਛੀਆਂ। ਇੱਧਰ ਦੇਖੋ, ਇੱਧਰ ਦੇ, ਇੱਧਰ ਦੇ।
ਇੱਥੇ ਪਾਣੀ ਹੈ, ਪਾਣੀ ਚ ਹੋਊਗੀ ਉਰੇ। ਉਹ ਤੇ ਪਾਣੀ ਚ ਹੋਵੇਗੀ। ਬਾਹਰ ਟਰੈਕਟਰ ਹੈ। ਆ ਇੱਥੇ ਤਾਂ ਦੇਖ ਕੇ ਜਾਓ, ਉਰੇ ਆ ਜਾਓ।
ਹੈ ਹੀ ਨਹੀਂ ਹੈ ਨਾ।
ਮੈਂ ਕਿਹਾ ਯਾਰ ਪੰਜ ਛੇ ਦਿਨ ਹੋ ਗਏ ਫਿਰਦੇ ਹੁੰਦੇ ਤੇ ਫੜ ਲਾ ਹੱਥ ਪਾਉਣ ਦਾ। ਮੈਂ ਚਾਰ ਪੰਜ ਦਿਨ ਹੋ ਗਏ ਫਿਰਦੇ ਨੇ ਯਾਰ ਮੇਰੇ ਨਾਲ ਇਹਨਾਂ ਨੂੰ।
ਵੜ ਜਾ ਫਿਰ।
ਇਹ ਚਕਾਈ ਜਾਂਦੇ ਦੂਜੇ ਨੂੰ ਡੰਗਰ ਬਾਹਰ।
ਕੀ ਹੈ ਇਹਦੇ ਚ ਪਨੀਰ?
ਰੰਗੇ ਏਡੇ ਏਡੇ ਮੱਥੇ ਪੈ ਜਿਹੜੇ ਕਾਲੇ ਪੂਛ ਵਾਲੇ, ਪੱਟ ਵਰਗੇ ਮੋਟੇ, ਪੱਟ ਵਰਗੇ ਮੋਟੇ ਆ ਭੈਣ।
ਆ ਉਹ ਮਰੀ ਜਾਂਦਾ ਗੱਪਾ।
ਤੂੰ ਕੱਢ ਲੈ ਵਿੱਚ ਵੜ ਕੇ, ਪਜਾਮਾ ਲਾ ਕੇ ਤੂੰ ਵੜ ਜਾ।
ਵਿੱਚ ਗਿਆ ਕਿੱਥੇ ਵੜੀ ਜਾਂਦਾ ਹੈ ਬਾਹਰ, ਬਾਹਰ ਕੱਢ ਕੇ ਮੈਨੂੰ ਫੜਾ ਦੇ, ਫਿਰ ਲੈ ਜੂ।
ਤੇ ਉਹ ਬੜੇ ਹੀ ਫਿਰਦੇ ਆ, ਉਹ ਬੰਦੇ ਆ।
ਕਿੱਡੇ ਕਿੱਡੇ ਮਾਛਾ,
ਮੱਥ ਬਹੁਤ ਵੱਡਾ ਵੱਡਾ ਹੈ, ਕਿੱਡਾ ਦਾ ਬੱਟ ਹੈ, ਦੇਖਿਆ ਕੀ ਕਹਿੰਦੇ ਮੈਂ
ਕਿੱਡੇ ਕਿੱਡੇ
ਕਿੰਗਾ ਪੱਟ ਕਿੰਗਾ ਵਰਗਾ।
ਹੈਂ, ਪੱਟ ਕੀ ਹੈ। ਹਾਂ, ਆਪਾਂ ਤਾਂ ਖਾਣਾ ਨਹੀਂ ਪੀਣਾ ਆਪਾਂ ਆਪਾਂ ਨਹੀਂ, ਆਪਾਂ ਤਾਂ ਕੋਈ ਖਾਣਾ ਪੀਣਾ ਨਾ, ਆਪਾਂ ਤਾਂ ਕਦੇ ਖਾਏ ਪੀਏ ਕੋਈ ਨਹੀਂ ਭਰਾਵਾ।
ਹੈ। ਅੱਛਾ ਕੀ?
ਨਾ ਮੇਰੇ ਬਾਪ ਖਾਇਓ, ਨਾ ਮੈਂ ਖਾਇਓ, ਨਾ ਕਾ ਨਾ ਕਾਕਾ ਨੇ ਖਾਇਓ।
ਹਾਂ, ਅੱਛਾ, ਮੀਟ ਕਦੇ ਨਹੀਂ ਖਾਇਆ? ਅੱਛਾ,
ਇਹ ਕਹਿਣ ਲੱਗੀ ਕਿ ਤੇਜਰਾ ਕਾਕਾ ਤੇ ਤਾਂ ਨਾ ਹੀ ਮੈਂ ਮੰਗਤੂ ਤਾਂ ਖਾਇਓ। ਕਿੰਨਾ ਕੁ ਸੌਗਣ ਹੈ।
ਆਟੇ ਥੋੜੀ ਆਉਂਦੀ ਹੈ।
ਉੱਥੋਂ ਮਰਗਾਈ ਜੀ ਫਿਰਦੀ, ਉੱਥੇ ਆਟਾ ਛੱਡਦੇ ਆ ਨਾ।
ਹੈਂ, ਉਹ ਤੇ
ਉਹ ਉਧਰ ਸਿੱਧੇ ਪਰੇ ਜਾਊਗੀ ਪਾਣੀ ਜਿਸ ਟੋਇਆ ਪਾਰਕ।
ਹਾਂ, ਤੂੰ ਫੜ, ਕਾਬੂ ਕਰਕੇ ਰੱਖ ਲਈ, ਕਿਹੜਾ ਪਾਣੀ 'ਚ ਰੱਖ ਲਈ, ਕਿਹੜਾ ਚਾਹੁੰਦੀ ਰੱਖ ਲਈ, ਫੜ ਲਈ।
ਉਹ ਯਾਰ ਮੈਂ ਤੜਕੇ ਮੇਰੇ ਔੜੀ ਨਹੀਂ ਵੀ ਫੋਨ ਕਰਦਿਆਂ ਫਿਰਦੀ ਸੀ।
ਹਾਂ।
ਤੜਕੇ ਇੱਥੇ ਯਾਰ ਬੁੜਕਦੀ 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 ਫਿਰ ਪਰਾਂ ਟੱਪ ਗਈ। ਲੱਟ ਤਾਂ
ਹੂੰ।
ਅੱਛਾ ਅੱਛਾ, ਇੱਥੇ ਆ ਰਹੀ ਸੀ ਕੋਲੇ।
ਲੈ ਕੇ ਲੱਟ ਤਾਂ ਨੀ ਲੈ ਗਈ। ਹੂੰ।
ਉਹ ਤੜਫ ਪਾਣੀ ਥੋੜਾ ਜਿਹਾ ਤੜਫ ਇੱਧਰ ਵੀ ਆ ਗਈ।
ਮੱਛੀਆਂ ਤਾਂ ਨਹੀਂ ਮਿਲੀਆਂ ਜੀ, ਤੇ ਹੁਣ ਆਪਾਂ ਕੁਨਾਲ ਨੂੰ ਲੈ ਕੇ ਜਾਂਦੇ ਹਾਂ ਘਰੇ। ਓ ਕੁਨਾਲ, ਚੱਲ ਓਏ, ਦਵਾਈ ਲੈਣੀ ਹੈ, ਰੋਟੀ ਖਾ ਕੇ ਦਵਾਈ ਲੈ ਲੈ ਯਾਰ ਖਾਣਾ। ਹਾਂ, ਆ ਜਾ ਯਾਰ, ਆ ਜਾ, ਦਵਾਈ ਲੈਣੀ, ਦਵਾਈ ਦਵਾਈ ਲੈ ਲੈ ਬੇਟਾ, ਚਲੋ।
ਯਾਦਾ ਯਾਦਾ।
ਹਾਂ, ਇਹ ਵੀ ਜਾਊਗੀ ਨਾਲ ਹੀ। ਤੇ ਆਹ ਆਪਣਾ ਪਿਆਰਾ ਜਿਹਾ ਗੁਰੂ ਘਰ ਹੈ ਜੀ ਇੱਥੇ, ਛੱਪੜ ਦੇ ਵਿੱਚ ਇਹਦੀ ਦੀਵਾਰ ਹੈ ਜੀ। ਆਹ ਦੇਖੋ, ਛੱਪੜ ਨੂੰ ਅੱਟ ਕੇ ਥੋੜਾ ਜਿਹਾ ਫਿਰ ਇਹ ਗੁਰੂ ਘਰ ਬਣਾਇਆ ਹੋਇਆ ਜੀ ਆਪਣਾ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੈ। ਤੇ ਅੰਦਰ ਦੀ ਇਹਦੀ ਜਿਹੜੀ ਅੰਦਰ ਦੇ ਵੀ ਆਪਾਂ ਤੁਹਾਨੂੰ ਟੂਰ ਕਰਾਵਾਂਗੇ ਸਾਰਾ ਗੁਰੂ ਘਰ ਦਾ। ਇੱਕ ਦਿਨ ਜ਼ਰੂਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਚੱਲ ਕੁਨਾਲ, ਜਲਦੀ ਚੱਲ ਯਾਰ, ਜਲਦੀ
ਅੰਨਾ ਕੁੰਨਾ।
ਆ ਜਾ, ਆ ਜਾ ਕੁਨਾਲ ਓਏ,
ਰੁਕ ਜਾ, ਲੈ ਮੇਰਾ ਮਾਲ ਦੇਖ ਲੈ।
ਆ ਜਾਓ, ਆ ਜਾਓ, ਆ ਚਲੀਏ, ਆ ਜਾਓ।
ਚੱਲ ਨਹੀਂ ਨਾ।
ਹੁਣ ਇਹਨੂੰ ਜਾ ਕੇ ਦਵਾਈ ਦਵਾਈ ਦਿੰਨੇ ਆ ਜੀ, ਕਿਉਂਕਿ ਰਾਤ ਇਹਦੇ ਪੇਟ ਦਰਦ ਹੋ ਗਿਆ ਸੀਗਾ। ਹਾਂਜੀ,
ਮੈਂ ਨਾ ਨਾ ਨਾ।
ਕੋਈ ਨਹੀਂ, ਆਪਾਂ ਹੌਲੀ ਹੌਲੀ ਚੱਲਦੇ ਆਂ, ਆਪਾਂ ਚੱਲਦੇ ਆਂ ਦੋਨੇ ਪਿਓ ਪੁੱਤ। ਓਕੇ। ਕੁਨਾਲ ਹੋਰੀ ਅੱਜ ਘਰੇ ਹੈ ਜੀ, ਕਿਉਂਕਿ ਇਹਦਾ ਅੱਜ ਪੇਟ 'ਚ ਦਰਦ ਸੀਗਾ ਤੇ ਰਾਤ ਦਵਾਈ ਦਵਾਈ ਲੈ ਕੇ ਆਏ ਸੀ ਤੇ ਦਵਾਈ ਦਵਾ ਕੇ ਲਿਆਈ ਸੀ ਇਹਨੂੰ ਰਾਤ। ਤੇ ਹੁਣ ਇਹਨਾਂ ਨੂੰ ਨਵਾਈ ਨੂੰ ਜਾਂਦੇ ਮੈਨੂੰ ਲੱਗਦਾ ਨਾ। ਓਏ ਕੁਨਾਲ, ਆਹ ਇਹਨਾਂ ਨੂੰ ਕਿੰਨੂ ਲਿਆ ਕੇ ਦਿੱਤੇ ਜੀ ਹੁਣ।
ਹਾਂ। ਕਿਨੂੰ?
ਕਿੰਨੂ ਠੰਡੇ ਹੁੰਦੇ ਆ ਵੀ ਪੇਟ ਦੇ ਵਿੱਚ ਖਰਾਬੀ ਹੋਵੇ ਤਾਂ ਉਹਦੇ ਵਾਸਤੇ ਸਹੀ ਰਹਿੰਦੇ ਆ ਕਿੰਨੂ, ਹਨਾ? ਹਾਂ, ਠੰਡੇ ਹੁੰਦੇ ਆ ਨਾ ਕਿੰਨੂ, ਠੰਡੇ ਹੁੰਦੇ ਆ ਨਾ।
ਹਾਂ ਹੋਰ।
ਹਾਂ, ਤੇ ਇਧਰ ਸਨਾ ਖਾਈ ਜਾਂਦੇ ਆ। ਦੇਖੋ, ਆਹ ਦੇਖੋ ਕਿਵੇਂ ਖਾਈ ਜਾਂਦੀ, ਦੇਖਿਓ ਇਹਨੂੰ। ਹਾਂ, ਕਿੰਨੂ ਨਹੀਂ ਖਾਣਾ ਆਉਂਦਾ ਤੈਨੂੰ ਓਏ?
ਹਾਂ।
ਇਹਦੇ ਜਮਾ ਕੱਲੀ ਕੱਲੀ ਫਾੜੀ ਕਰਕੇ ਫੇਰ ਖਾਂਦੇ ਹੁੰਦੇ ਬੇਟਾ, ਐ ਥੋੜੀ ਖਾਂਦੇ ਹੁੰਦੇ ਆ। ਦੇਖੀ ਕਿਵੇਂ ਖਾਈ ਜਾਂਦੇ
ਡੈਡੀ, ਯਾਰ ਨਹੀਂ ਹੁੰਦੀ ਹੈ ਇੰਨਾ ਯਾ।
ਹੈਂ। ਹਾਂ, ਫਾੜ ਇਹਨੂੰ ਛਿੱਲ ਕੇ ਫਾੜੀ ਕਰਕੇ ਫੇਰ ਖਾਂਦੇ ਹੁੰਦੇ ਬੇਟਾ। ਤੇ ਹੁਣ ਤੇਰਾ ਪੇਟ ਠੀਕ ਹੈ? ਹੈਂ ਹੈਂ ਠੀਕ ਨਹੀਂਗਾ? ਅੱਛਾ,
ਸਰਕਾਈਆਂ ਕਰੀਏ ਥੋੜੇ ਸਰਸਾ ਜਾਓਗਾ ਤਾਂ ਇਹ
ਨਹੀਂ, ਤੇਰਾ ਪੇਟ ਠੀਕ ਨਹੀਂ ਕਿ ਹੋਰ ਦੁਖਦਾ ਹੈ ਜੀ?
ਦਿਖਾ ਲਈਏ।
ਕਿੰਨਾ ਕੁ ਦੁਖਦਾ ਹੈ?
ਬਹੁਤ ਬਹੁਤ।
ਬਹੁਤ ਸਾਰਾ। ਅੱਛਾ, ਫਿਰ ਇਹਨੂੰ ਮੈਨੂੰ ਲੱਗਦਾ ਫਿਰ ਦਵਾਈ ਦੂਰੀ ਵਾਰ ਫਿਰ ਲਿਆ ਲਿਆਉਣੀ ਪਊਗੀ, ਹਨਾ? ਫਿਰ ਕਿਰਾਂ ਉਹ ਦਵਾਈ ਤਾਂ ਲੈ ਲੈ, ਫਿਰ ਫਰਕ ਪਊਗਾ ਯਾਰ। ਹਾਂ, ਐਂ ਕਰਕੇ ਨਾ ਆ ਫਾੜੀ ਐਂ ਕੱਢ ਕੇ ਫੇਰ ਖਾਂਦੇ ਹੁੰਦੇ।
ਹਾਂ। ਤੇ ਵੀ ਕਾ ਥੋੜ ਚੁੱਕੋ।
ਆ ਲੈ ਲੈ, ਇਧਰੋਂ ਆ ਛਿੱਲਣ ਲੱਗ ਗਈ, ਲੈ ਲੈ ਲੋ, ਇਧਰੋਂ ਆ ਛਿੱਲਣ ਲੱਗ ਗਈ।
ਤੇ ਪਾਪਾ ਨਹੀਂ ਦੇਵਾ ਬਾਪੜਾ ਨੇ।
ਆ ਸਨਾ, ਤੂੰ ਤਾਂ ਇੰਨਾ ਸਾਰਾ ਖਾਈ ਜਾਂਦਾ, ਤੇਰਾ ਸਾਰਾ ਤਾਂ ਵੱਡਾ ਸੀਗਾ ਕਿੰਨੂ।
ਮਾਰ ਤਾਂ ਜਮੇ
ਡੈਡੀ।
ਹੂੰ,
ਛੋਟੇ ਛੋਟੇ ਹੈ।
ਕੀ ਹੈ?
हाँ, बहुत सारे।
ਕੀ ਹੈ? ਬਹੁਤ ਸਵਾਦ। ਕੋਈ ਗੱਲ ਨੀ। ਖਾ ਲਓ, ਤੁਹਾਡੇ ਵਾਸਤੇ ਲੈ ਕੇ ਆਇਆ ਮੈਂ। ਮੈਂ ਉਹ ਕਿਸੇ ਦੇ ਰੇਂਜ ਕੱਢਣ ਗਿਆ ਸੀ, ਉਹਨਾਂ ਦੇ ਬੂਝੇ ਸੀਗੇ ਕਿੰਨੂਆਂ ਦੇ, ਤੇ ਉਹ ਆਂਦਾ ਜਵਾਕਾਂ ਵਾਸਤੇ ਲੈ ਕੇ ਜਾਣੇ ਤਾਂ ਲੈ ਜਾ। ਮੈਂ ਕਿਹਾ ਪਾ ਦੇ ਆ ਦੋ ਚਾਰ, ਫਿਰ ਉਹਨੇ ਉਹਨੇ ਪਾਤੇ ਵਿਚਾਰੇ ਨੇ।
एक पौधा भी लाया है।
ਤੇ ਕੀ ਹੈ?
डैडी, डैडी मेरा अच्छा है, पौधा भी लाया।
ਖੱਟਾ ਹੈ? ਖੱਟਾ ਹੈ ਕਿ?
ਪਤਾ।
ਤੇ ਇੱਕ ਆਹ ਪੌਦਾ ਲੈ ਕੇ ਆਏ ਜੀ ਆਪਾਂ। ਇਹ ਇਹਦੇ ਅਹ ਪੌਦੇ ਦੇ ਫੁੱਲ ਲੱਗਦੇ ਇਹਦੇ, ਤੇ ਉਹ ਆਂਦੇ ਵੀ ਆਪਣੇ ਪਾਣੀ ਨਾ ਸੁੱਕਣ ਦੇ ਉਹਦੇ ਵਿੱਚ, ਤੇ ਜੜ ਫੜ ਜੂ ਇਹ ਆਪਣੇ ਆਪ ਹੀ। ਤੇ ਹੁਣ ਦੇਖਦੇ ਆ ਇਹਦੇ ਵਿੱਚ ਪਾਣੀ ਪੂਣੀ ਪਾਉਣੇ ਆ।
देखते हैं फिर यो ये में ये ऊपर लग जाएगा।
ये थोड़े हो गए इसमें है तो वो फूल लगेंगे बेटा, फूल। चलो आगे आगे चलो।
ये दूर फूल लगा हुआ है मैं।
ਇਹ ਇਹਦਾ ਸਟਾਈਲ ਮੈਨੂੰ ਸਾਰਿਆਂ ਨਾਲੋਂ ਵਧੀਆ ਲੱਗਿਆ, ਹੈ ਨਾ ਓਏ ਸਨਾ? ਤੇਰਾ ਸਟਾਈਲ ਬਹੁਤ ਘੈਂਟ ਹੈ ਖਾਣ ਦਾ। ਹੂੰ,
ਮੇਰਾ।
ਤੇਰਾ ਕੀ ਤੇਰਾ ਕੀ ਹੈ?
बहुत ठंडा।
ਹੂੰ। ਹੂੰ, ਮਜ਼ੇ ਕਰੀ ਜਾਂਦੇ ਆ ਸਾਰੇ ਹੁਣ। ਚਲੋ ਦੋਸਤੋ, ਚਲੋ ਦੋਸਤੋ, ਹੁਣ ਮੈਂ ਵੀ ਖਾਣਾ। ਮੈਨੂੰ ਇੰਨੀ ਕੁ ਫਾੜੀ ਦਿੱਤੀ ਇਹਨਾਂ ਨੇ, ਤੇ ਦੇਖਦੇ ਹਾਂ ਖਾ ਕੇ ਕਿਹੋ ਜਿਹਾ ਹੈ, ਕਿਹੋ ਜਿਹਾ ਨਹੀਂ ਆ।
गाइस, मेरे डैडी क्यारी में पानी कर रहे हैं, ये देखो। हैं, पानी पे आंदे है।
ਪਾਣੀ ਪਾਣੀ ਬੇਟਾ। ਹਾਂ।
ये सारा पानी इत्थे जाएगा, हमारा पौधों में जाएगा। हैं, ये देखो गाइस।
ਅੱਜ ਦਾ ਬਲੌਗ ਗਾਇਜ਼ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਏ ਬਾਏ ਜੀ।